ਜਲੰਧਰ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਾਂਗਰਸ ਪਾਰਟੀ ਦੇ ਵੱਲੋਂ ਲਾਅ ਐਂਡ ਆਰਡਰਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਜਾਣਕਾਰੀ ਮੁਤਾਬਿਕ ਸੁਰਿੰਦਰ ਕੌਰ ਮੈਡਮ ਵੀ ਇਸ ਮੌਕੇ ਤੇ ਮੌਜੂਦ ਰਹੇ ਅਤੇ ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਹੁਣ ਅੱਜ ਕੱਲ੍ਹ ਕੁੜੀਆਂ ਵੀ ਇੱਥੇ ਸੇਫ ਨਹੀਂ ਹਨ, ਔਰਤਾਂ ਵੀ ਸੇਫ ਨਹੀਂ ਹਨ। ਲੁੱਟਾਂ ਖੋਹਾਂ, ਮਰਡਰ ਦੇ ਵਾਰਦਾਤ ਲਗਾਤਾਰ ਵੱਧ ਰਹੇ ਹਨ। ਇਸ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਉਹਨਾਂ ਨੂੰ ਸੜਕਾਂ ਤੇ ਉਤਰਨਾ ਪਿਆ ਅਤੇ ਕੈਂਡਲ ਮਾਰਚ ਵੀ ਕੱਢਣਾ ਪਿਆ। ਹੁਣ ਉਹ ਇਨਸਾਫ ਦੀ ਮੰਗ ਕਰ ਰਹੇ ਆ ਅਤੇ ਸੜਕਾਂ ਤੇ ਉਤਰੇ ਹੋਏ ਆ।
ਦੇਖੋ, ਕਹਿੰਦੇ ਇੱਕ ਪਾਸੇ ਚੰਗਾ ਰੰਧਾਵਾ ਹੈ ਤੇ ਦੂਜੇ ਪਾਸੇ ਮਾੜਾ ਰੰਧਾਵਾ ਹੈ, ਔਰ ਉਹ ਜਿਹੜੇ ਸ਼ਬਦ ਉਹਨੇ ਵਰਤੇ ਨਾ, ਮੈਂ ਵਰਤ ਨਹੀਂ ਸਕਦੀ। ਔਰ ਇਹ ਇਹਨਾਂ ਦੀ ਇਲੈਕਸ਼ਨ ਕੈਂਪੇਨ ਆ। ਔਰ ਮੈਨੂੰ ਇਹ ਦੱਸਣ, ਇਹਨਾਂ ਨੇ ਸਾਡੇ ਪੰਜਾਬ ਲਈ ਕੀ ਕੀਤਾ? ਮੈਨੂੰ ਦੱਸਣ, ਇਹਨਾਂ ਨੇ ਸਾਡੀਆਂ ਪੰਜਾਬ ਦੀਆਂ ਔਰਤਾਂ ਲਈ ਕੀ ਕੀਤਾ? ਮੈਨੂੰ ਦੱਸਣ, ਪੰਜਾਬ ਦੀ ਜਵਾਨੀ ਲਈ ਕੀ ਕੀਤਾ? ਮੈਨੂੰ ਦੱਸਣ, ਪੰਜਾਬ ਦੀ ਕਿਸਾਨੀ ਲਈ ਕੀ ਕੀਤਾ? ਅੱਜ ਅਸੀਂ ਖੜੇ ਆ ਹਨੇਰੇ ਦੇ ਵਿੱਚ, ਪੂਰਾ ਹਨੇਰਾ ਪਸਰਿਆ ਆ, ਸਟਰੀਟ ਲਾਈਟ ਤੱਕ ਤੇ ਚੱਲਦੀ ਨਹੀਂ ਹੈਗੀ, ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਜਾਮ ਪਏ ਆ, ਪੀਣ ਵਾਲਾ ਜਿਹੜਾ ਪਾਣੀ ਆ ਉਹ ਸਾਫ਼ ਨਹੀਂ ਮਿਲ ਰਿਹਾ, ਕਿਤੇ ਮਿਲ ਹੀ ਨਹੀਂ ਰਿਹਾ। ਔਰ ਇੰਨੇ ਜਿਹੜੀਆਂ ਮੂਲਭੂਤ ਸੁਵਿਧਾਵਾਂ ਆ, ਉਹ ਮੁਹੱਈਆ ਕਰਨ ਚ ਫੇਲ ਹੈ ਸਰਕਾਰ ਆ। ਜਿਹੜੇ ਹੁਣ ਮੰਤਰੀ ਬਣਾਏ, ਸੰਤਰੀ ਬਣਾਏ ਆ, ਕਿੱਥੇ ਆ ਉਹ? ਮੈਨੂੰ ਇੱਕ ਵੀ ਬੰਦਾ ਕਹੇ ਇਹਨਾਂ ਨੇ ਕੋਈ ਕੰਮ ਕਰਾਇਆ ਹੋਵੇ। ਜਿੱਤ ਕੇ ਵੋਟਾਂ ਲੈ ਕੇ ਲੋਕਾਂ ਨੂੰ ਮੂਰਖ ਬਣਾ ਕੇ ਆਪ ਤਾਂ ਆਪਣੇ ਮੰਤਰੀ ਪਦ ਹੰਢਾਉਂਦੇ ਆ, ਲੋਕਾਂ ਲਈ ਕੀ ਕਰ ਰਹੇ?
ਠੀਕ ਹੈ।
ਜਲੰਧਰ ਵੈਸਟ ਦੇ ਲੋਕਾਂ ਲਈ ਕੀ ਕੀਤਾ? ਪੰਜਾਬ ਦੇ ਲੋਕਾਂ ਲਈ ਕੀ ਕੀਤਾ? ਨਾ ਇਹਨਾਂ ਨੇ ਜਲੰਧਰ ਵੈਸਟ ਲਈ ਕੁਝ ਕੀਤਾ, ਨਾ ਪੰਜਾਬ ਲਈ ਕੁਝ ਕਰਨਾ। ਜਿਹੜੀ ਜਨਤਾ ਰੋਲ ਕੇ ਰੱਖ ਦਿੱਤੀ ਆ, ਸ਼ਰਮ ਆਉਣੀ ਚਾਹੀਦੀ ਆ ਭਗਵੰਤ ਮਾਨ ਨੂੰ ਔਰ ਇਹਨਾਂ ਦੀ ਸਮੁੱਚੀ ਸਰਕਾਰ।
ਕੋਈ ਵੀ ਬੰਦਾ ਸਵੇਰੇ ਗੁਰਦੁਆਰਾ ਸਾਹਿਬ, ਮੰਦਰ ਮੱਥਾ ਟੇਕਣ ਤੋਂ ਵੀ ਜਾਣ ਤੋਂ ਗੁਰੇਜ਼ ਕਰ ਰਿਹਾ ਕਿ ਸਵੇਰੇ ਲੁੱਟ ਖੋਹ ਹੋ ਜਾਊਗੀ, ਸ਼ਾਮ ਨੂੰ ਲੁੱਟ ਖੋਹ ਹੋ ਜਾਏਗੀ। ਅੱਜ ਉਹ ਸੁੱਤੀ ਹੋਈ ਸਰਕਾਰ ਤੇ ਸੁੱਤੀ ਹੋਈ ਐਡਮਿਨਿਸਟ੍ਰੇਸ਼ਨ ਨੂੰ ਜਗਾਉਣ ਵਾਸਤੇ ਅੱਜ ਇਹ ਜਿਹੜਾ ਅਸੀਂ ਕੈਂਡਲ ਮਾਰਚ ਜਲੰਧਰ ਦੇ ਵਾਸੀਆਂ ਵਾਸਤੇ ਕਰ ਰਹੇ ਹਾਂ।
ਜਲੰਧਰ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਾਂਗਰਸ ਪਾਰਟੀ ਦੇ ਵੱਲੋਂ ਲਾਅ ਐਂਡ ਆਰਡਰਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਜਾਣਕਾਰੀ ਮੁਤਾਬਿਕ ਸੁਰਿੰਦਰ ਕੌਰ ਮੈਡਮ ਵੀ ਇਸ ਮੌਕੇ ਤੇ ਮੌਜੂਦ ਰਹੇ ਅਤੇ ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਹੁਣ ਅੱਜ ਕੱਲ੍ਹ ਕੁੜੀਆਂ ਵੀ ਇੱਥੇ ਸੇਫ ਨਹੀਂ ਹਨ, ਔਰਤਾਂ ਵੀ ਸੇਫ ਨਹੀਂ ਹਨ। ਲੁੱਟਾਂ ਖੋਹਾਂ, ਮਰਡਰ ਦੇ ਵਾਰਦਾਤ ਲਗਾਤਾਰ ਵੱਧ ਰਹੇ ਹਨ। ਇਸ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਉਹਨਾਂ ਨੂੰ ਸੜਕਾਂ ਤੇ ਉਤਰਨਾ ਪਿਆ ਅਤੇ ਕੈਂਡਲ ਮਾਰਚ ਵੀ ਕੱਢਣਾ ਪਿਆ। ਹੁਣ ਉਹ ਇਨਸਾਫ ਦੀ ਮੰਗ ਕਰ ਰਹੇ ਆ ਅਤੇ ਸੜਕਾਂ ਤੇ ਉਤਰੇ ਹੋਏ ਆ।
ਦੇਖੋ, ਕਹਿੰਦੇ ਇੱਕ ਪਾਸੇ ਚੰਗਾ ਰੰਧਾਵਾ ਹੈ ਤੇ ਦੂਜੇ ਪਾਸੇ ਮਾੜਾ ਰੰਧਾਵਾ ਹੈ, ਔਰ ਉਹ ਜਿਹੜੇ ਸ਼ਬਦ ਉਹਨੇ ਵਰਤੇ ਨਾ, ਮੈਂ ਵਰਤ ਨਹੀਂ ਸਕਦੀ। ਔਰ ਇਹ ਇਹਨਾਂ ਦੀ ਇਲੈਕਸ਼ਨ ਕੈਂਪੇਨ ਆ। ਔਰ ਮੈਨੂੰ ਇਹ ਦੱਸਣ, ਇਹਨਾਂ ਨੇ